ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ Rajpal Makhni. ਅੱਜ ਹੈ ਮੰਗਲਵਾਰ, ਤਾਂ ਹਰ ਮੰਗਲਵਾਰ ਦੀ ਤਰ੍ਹਾਂ ਗੱਲ ਕਰਾਂਗੇ ਸਿਹਤ ਦੀ। ਸਿਹਤ ਕੋਈ ਇੱਕ ਚੀਜ਼ ਦੇ ਨਾਲ ਜੁੜੀ ਹੋਈ ਨਹੀਂ ਹੈ, ਇਹ ਇੱਕ ਹੋਲਿਸਟਿਕ ਅਪਰੋਚ ਹੈ। ਬਹੁਪੱਖੀ ਚੀਜ਼ਾਂ ਨੇ ਜਿਹੜੀਆਂ ਸਾਡੀ ਸਿਹਤ ਨੂੰ ਸੁਨਿਸ਼ਚਿਤ ਕਰਦੀਆਂ ਨੇ, ਜਿਹਦੇ ਵਿੱਚ ਸਭ ਤੋਂ ਪਹਿਲਾਂ, ਸਭ ਤੋਂ ਉੱਪਰ ਜਿਹੜੀ ਚੀਜ਼ ਹੈ ਉਹ ਹੈ ਮਾਈਂਡ, ਜਿਹਦੇ ਬਾਰੇ ਆਪਾਂ ਪਿੱਛੇ ਕਾਫੀ ਚਰਚਾ ਕੀਤੀ ਹੈ। ਤੇ ਗੁਰਬਾਣੀ ਦੇ ਚਾਨਣ ਵਿੱਚ ਬਾਬੇ ਨਾਨਕ ਨੇ ਕਿਵੇਂ ਸਾਨੂੰ ਸਮਝਾਇਆ ਕਿ ਸਾਡਾ ਮਾਈਂਡ ਕਿਵੇਂ ਕੰਮ ਕਰਦਾ, ਉਹਦੇ ਤੇ ਆਪਾਂ ਕਾਫੀ ਚਰਚਾ ਕਰ ਚੁੱਕੇ ਹਾਂ। ਕਿਉਂਕਿ ਸਾਡੇ ਮਨ ਦੇ ਜਿਵੇਂ ਆਪਾਂ ਸਮਝਿਆ ਕਿ ਤਿੰਨ ਤਲ ਨੇ, ਇੱਕ ਜਿਹੜਾ ਚੇਤਨ, ਇੱਕ ਸਬਕੌਂਸ਼ੀਅਸ ਮਾਈਂਡ ਅਵਚੇਤਨ, ਤੇ ਇੱਕ ਬਿਲਕੁਲ ਜਿਹੜਾ ਪਿੱਛੇ ਜਿਹਨੂੰ ਅਸੀਂ ਅਨਕੌਂਸ਼ੀਅਸ ਮਾਈਂਡ ਕਹਿੰਦੇ ਹਾਂ। ਤੇ ਅਸੀਂ ਇਹ ਸਮਝਣ ਦੀ ਕੋਸ਼ਿਸ਼ ਕੀਤੀ ਹੈ ਪਿਛਲੀਆਂ ਵੀਡੀਓਜ਼ ਦੇ ਵਿੱਚ ਕਿ ਸਾਡਾ ਜਿਹੜਾ ਮਿਡ ਬ੍ਰੇਨ, ਸਬਕੌਂਸ਼ੀਅਸ ਮਾਈਂਡ, ਸਾਰੀ ਤਾਕਤ, ਪਚਾਨਵੇਂ ਪਰਸੈਂਟ ਤਾਕਤ ਇਹਦੇ ਕੋਲ ਹੈ, ਪਰ ਉਹਦੀ ਕਰਤੂਤ ਪਸ਼ੂ ਦੀ ਹੈ, ਮਤਲਬ ਉਹ ਪਸ਼ੂ ਹੀ ਹੈ। ਉਹ ਪਸ਼ੂ ਤੋਂ ਪ੍ਰੀਫਰੰਟਲ ਕਾਰਟੈਕਸ, ਲਿੰਬਿਕ ਬ੍ਰੇਨ ਤੋਂ ਪ੍ਰੀਫਰੰਟਲ ਕਾਰਟੈਕਸ, ਜਿਹੜਾ ਸਾਡਾ ਸਭ ਤੋਂ ਉੱਪਰ ਵਾਲਾ ਮਸਤਿਸ਼ਕ ਹੈ, ਇਹ ਇਹਨੇ ਉਹਨੂੰ ਟ੍ਰੇਨ ਕਰਨਾ, ਇਹਦੀ ਉਹ ਸਾਰੀ ਜੱਦੋ-ਜਹਿਦ ਹੈ ਜਾਨਵਰ ਤੋਂ ਇਨਸਾਨ ਬਣਨ ਦੀ। ਕਿਉਂਕਿ ਜਿਹੜਾ ਮਿਡ ਬ੍ਰੇਨ ਹੈ ਉਹ ਤਾਂ ਇੰਸਟਿੰਕਟਿਵ ਹੈ, ਉਹ ਉਹਨੇ ਤਾਂ ਲੜਨਾ ਵੀ ਹੈ, ਝਗੜਨਾ ਵੀ ਹੈ, ਉਹਨੇ ਸਭ ਕੁਝ ਕਰਨਾ ਹੈ, ਉਹਨੇ ਉਲਟਾ ਸਿੱਧਾ ਖਾਣਾ ਵੀ ਹੈ। ਤੋ ਮਨ ਤੂੰ ਜੋਤ ਸਰੂਪ ਹੈ ਆਪਣਾ, ਮੂਲ ਪਛਾਣੋ, ਮੂਲ ਆਪਣਾ ਪ੍ਰੀਫਰੰਟਲ ਕਾਰਟੈਕਸ ਨੂੰ ਪਛਾਣਨ ਦੀ ਉਹ ਸਾਰੀ ਖੇਡ ਹੈ ਸਾਰੀ ਦੀ ਸਾਰੀ। ਉਸ ਤੋਂ ਬਾਅਦ ਖੁਰਾਕ ਦਾ ਵੀ ਬਹੁਤ ਵੱਡਾ ਇਹਦਾ ਰੋਲ ਹੈ। ਉਸ ਤੋਂ ਬਾਅਦ ਸਰੀਰ ਨੂੰ ਕਿਵੇਂ ਚਲਾਉਣਾ ਹੈ। ਇਹ ਤਿੰਨੋਂ ਚੀਜ਼ਾਂ ਦਾ ਜਦੋਂ ਸੁਮੇਲ ਆਪਣਾ ਹੋ ਜਾਂਦਾ ਤੇ ਤਾਂ ਹੀ ਆਪਾਂ ਸਿਹਤਯਾਬ ਤੇ ਖੁਸ਼ਹਾਲ ਰਹਿ ਸਕਦੇ ਹਾਂ। ਅੱਜ ਜਿਹੜਾ ਸਵਾਲ ਹੈ ਉਹ ਸਵਾਲ ਇਹ ਹੈ ਕਿ ਚਾਹੁੰਦੇ ਨਾ ਚਾਹੁੰਦੇ ਵੀ ਸਾਨੂੰ ਬਹੁਤ ਸਾਰੀਆਂ ਚੀਜ਼ਾਂ ਕਰਨੀਆਂ ਪੈਂਦੀਆਂ ਨੇ, ਤੇ ਜਦੋਂ ਅਸੀਂ ਉਹ ਕਰ ਲੈਂਦੇ ਹਾਂ ਉਸ ਤੋਂ ਬਾਅਦ ਸਾਨੂੰ ਉਹਦਾ ਪਛਤਾਵਾ ਹੁੰਦਾ ਜਾਂ ਸਾਨੂੰ ਉਹਦੇ ਤੇ ਗੁੱਸਾ ਆਉਂਦਾ। ਇਹ ਦੋਨੋਂ ਚੀਜ਼ਾਂ ਸਾਡੀ ਸਿਹਤ ਵਾਸਤੇ ਬਹੁਤ ਜ਼ਿਆਦਾ ਖਰਾਬ ਨੇ। ਅੱਜ ਆਪਾਂ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਦੋ ਅੱਖਰ ਨੇ ਅੰਗਰੇਜ਼ੀ ਦੇ, ਇੱਕ ਹੈ ਮੋਰੈਲਿਟੀ, ਇੱਕ ਹੈ ਐਥਿਕਸ। ਤੋਂ ਪੰਜਾਬੀ ਦੇ ਵਿੱਚ ਜੇ ਆਪਾਂ ਇਹਨੂੰ ਸਮਝੀਏ, ਇੱਕ ਹੈ ਨੈਤਿਕਤਾ ਤੇ ਇੱਕ ਹੈ ਸਿਧਾਂਤ। ਇਹ ਦੋਨਾਂ ਦੇ ਵਿੱਚ ਕੀ ਫਰਕ ਹੈ, ਆਪਾਂ ਇਹਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ ਤੇ ਇਹ ਫਰਕ ਕਿਉਂ ਪੈ ਰਿਹਾ ਸਮੇਂ ਦੇ ਨਾਲ। ਤੇ ਬਾਬੇ ਨਾਨਕ ਦੀ ਉਂਗਲੀ ਪਕੜ ਕੇ ਜੇ ਆਪਾਂ ਇਹਨੂੰ ਸਮਝਣ ਦੀ ਕੋਸ਼ਿਸ਼ ਕਰੀਏ ਤਾਂ ਉਹਨਾਂ ਨੇ ਕਿਹਾ ਕਿ ਸਮੇਂ ਦੇ ਨਾਲ ਨਿਰੰਤਰ ਨਿਰੰਤਰ ਸੱਚ ਦੇ ਮਤਲਬ ਬਦਲਦੇ ਰਹੇ ਨੇ ਔਰ ਸਮੇਂ ਦੇ ਅਨੁਸਾਰ ਹੀ ਚੀਜ਼ਾਂ ਬਦਲਦੀਆਂ ਰਹੀਆਂ ਨੇ। ਜਿਵੇਂ ਉਹਨਾਂ ਨੇ ਆਸਾ ਦੀ ਵਾਰ ਦੇ ਵਿੱਚ ਇਹ ਗੱਲ ਕਹੀ ਕਿ ਜਿਹੜਾ ਤੁਹਾਡਾ ਸਤਯੁਗ ਸੀਗਾ, ਇਹ ਮਤਲਬ ਜੇ ਉਹਨੂੰ ਯੁੱਗ ਨੂੰ ਤੁਸੀਂ ਇੱਕ ਸਮਾਂ ਮਤਲਬ ਹੈ ਇੱਕ ਟਾਈਮ ਜਿਹੜਾ ਹੈ ਉਹਨੂੰ ਤੁਸੀਂ ਇੱਕ ਰਥ ਵਾਂਗੂ ਮੰਨ ਲਓ ਤੇ ਉਹਨੂੰ ਖਿੱਚਦਾ ਕੀ ਸੀਗਾ? ਸਤਯੁਗ ਰਥ ਸੰਤੋਖ ਦਾ, ਧਰਮ ਅੱਗੇ ਰਥ ਵਾਓ। ਮਤਲਬ ਉਹ ਸਬਰ ਵਾਲਾ ਟਾਈਮ ਸੀਗਾ ਸਾਰਿਆਂ ਵਾਸਤੇ, ਬਹੁਤ ਸਬਰ ਦੇ ਵਿੱਚ ਸਾਰੇ ਰਹਿੰਦੇ ਸੀ, ਹੌਲੀ ਹੌਲੀ ਜੀਵਨ ਵਧੀਆ ਆਨੰਦ ਨਾਲ ਬਤੀਤ ਕਰਦੇ ਸੀਗੇ ਤੇ ਧਰਮ ਖਿੱਚਦਾ ਸੀ ਉਹਨੂੰ। ਧਰਮ ਕੀ ਕੀ ਹੈ? ਕਿਰਤ ਕਰੋ, ਵੰਡ ਛਕੋ ਤੇ ਨਾਮ ਜਪੋ। ਇਹਦੀ ਚਰਚਾ ਆਪਾਂ ਪਿਛਲੀ ਵਾਰੀ ਕਰ ਚੁੱਕੇ ਹਾਂ। ਉਸ ਤੋਂ ਬਾਅਦ ਜਿਵੇਂ ਸਮਾਂ ਬਦਲਿਆ, ਉਸ ਤੋਂ ਬਾਅਦ ਤ੍ਰੇਤਾ ਯੁੱਗ ਆ ਗਿਆ। ਵੈਸੇ ਤਾਂ ਇੱਕ ਤੋਂ ਬਾਅਦ ਦੋ ਆਉਣਾ ਚਾਹੀਦਾ, ਪਰ ਇੱਕ ਤੋਂ ਬਾਅਦ ਤਿੰਨ ਅਸੀਂ ਤਾਂ ਕਹਿੰਦੇ ਹਾਂ। ਇਸ ਤਰ੍ਹਾਂ ਮੰਨਿਆ ਜਾਂਦਾ ਕਿ ਚਾਰ ਪਾਵੇ ਇਹ ਟੋਟਲ ਸਿਸਟਮ ਦੇ ਹੈਗੇ ਨੇ, ਤਾਂ ਇੱਕ ਨਿਕਲ ਗਿਆ ਤਾਂ ਤਿੰਨ ਬਚ ਗਏ, ਇਸ ਕਰਕੇ ਉਹਨੂੰ ਤ੍ਰੇਤਾ ਕਹਿੰਦੇ ਨੇ। ਤੋ ਤ੍ਰੇਤਾ ਯੁੱਗ ਜਿਹੜਾ ਜਤੇ ਦਾ, ਜੋਰ ਅਗੇ ਰਥਵਾਓ, ਉਹਦੇ ਵਿੱਚ ਸ਼੍ਰੀ ਰਾਮ ਨੂੰ ਅਵਤਾਰ ਅਸੀਂ ਮੰਨਦੇ ਹਾਂ। ਤੇ ਜਤ ਮਤਲਬ ਕਿਸੇ ਵੀ ਚੀਜ਼ ਨੂੰ ਸਿੱਖਣ ਵਾਸਤੇ ਜਦੋਂ ਯਤਨ ਤੁਸੀਂ ਕਰ ਰਹੇ ਹੋ ਔਰ ਜ਼ੋਰ ਲੱਗਿਆ ਹੋਇਆ ਡਿਸਪਲਿਨ ਨੂੰ, ਮਰਿਆਦਾ ਨੂੰ ਸਥਾਪਿਤ ਕਰਨ ਵਾਸਤੇ ਕਿ ਇਹ ਡਿਸਪਲਿਨ ਹੈ, ਇਹ ਮਰਿਆਦਾ, ਇਹਦੇ ਵਿੱਚ ਹੀ ਸਭ ਨੂੰ ਰਹਿਣਾ ਪੈਂਦਾ, ਰਹਿਣਾ ਚਾਹੀਦਾ। ਤੇ ਸ਼੍ਰੀ ਰਾਮ ਨੇ ਮਰਿਆਦਾ ਕਹਿ ਕੇ ਨਹੀਂ, ਜੀ ਕੇ ਦਿਖਾਈ, ਤੇ ਇਸੇ ਕਰਕੇ ਸ਼੍ਰੀ ਰਾਮ ਨੂੰ ਮਰਿਆਦਾ ਪੁਰਸ਼ੋਤਮ ਕਿਹਾ ਜਾਂਦਾ। ਉਸ ਤੋਂ ਬਾਅਦ ਜਦੋਂ ਸਮਾਂ ਚੇਂਜ ਹੋਇਆ, ਇੱਕ ਪਾਵਾ ਹੋਰ ਨਿਕਲ ਗਿਆ ਜਿਹਨੂੰ ਅਸੀਂ ਦੁਆਪਰ ਕਹਿੰਦੇ ਹਾਂ। ਉਹਦੇ ਵਿੱਚ ਸ਼੍ਰੀ ਕ੍ਰਿਸ਼ਨ ਅਵਤਾਰ ਹੋਏ ਨੇ। ਉਹਨਾਂ ਉਹਨਾਂ ਦੀਆਂ ਕਲਾ ਵੀ ਸੋਲਾਂ ਸੀ, ਚਾਰ ਸ਼੍ਰੀ ਰਾਮ ਨਾਲੋਂ ਜ਼ਿਆਦਾ। ਉਹਨਾਂ ਨੇ ਕਿਹਾ ਕਿ ਬਾਬੇ ਨਾਨਕ ਨੇ ਕਿਹਾ ਕਿ ਦੁਆਪਰ ਰੁੱਗ ਤਪੇ ਦਾ, ਤਪ ਉਹਦੇ 'ਚ ਕਰਨਾ ਪਊਗਾ, ਸੱਚ ਅੱਗੇ ਰਥਵਾਓ। ਤੋ ਕ੍ਰਿਸ਼ਨ ਨੂੰ ਲੀਲਾ ਪੁਰਸ਼ੋਤਮ ਕਿਹਾ ਗਿਆ ਕਿ ਮਤਲਬ ਜਿਹਨੂੰ ਸਰਲ ਭਾਸ਼ਾ 'ਚ ਆਪਾਂ ਕਹਿ ਦਾਂਗੇ ਕਿ ਝੂਠ ਵੀ ਬੋਲਣਾ ਪਵੇ ਤਾਂ, ਜਾਂ ਆਪਣੇ ਰਿਸ਼ਤੇਦਾਰਾਂ ਨੂੰ ਵੀ ਉਹਨੂੰ ਮਤਲਬ ਉਹ ਮਾਰਨਾ ਪਵੇ। ਅਰਜੁਨ ਦੇ ਜਿਹੜੇ ਬਹੁਤ ਸਾਰੇ ਸਵਾਲ ਸੀਗੇ, ਉਹ ਅੱਜ ਦੀ ਡੇਟ ਦੇ ਵਿੱਚ ਵੀ ਉਹ ਸਵਾਲ ਕਿਤੇ ਨਾ ਕਿਤੇ ਜਿੰਦਾ ਨੇ। ਤੇ ਉਹਨਾਂ ਨੇ ਕਿਹਾ ਵੀ ਸੱਚ ਜਿੱਤਣਾ ਚਾਹੀਦਾ ਹੈ ਨਾ। ਤੋ ਇਹ ਉਸ ਤਰ੍ਹਾਂ ਬਦਲ ਗਿਆ ਤੇ ਹੁਣ ਜਿਹੜਾ ਆ ਗਿਆ ਸਾਡਾ ਕਲਯੁਗ ਰਥ ਅਗਨ ਕਾ, ਕੂੜ ਅੱਗੇ ਰਥਵਾਓ। ਇਹ ਸਾਨੂੰ ਡੋਪਾਮਾਈਨ ਖਿੱਚ ਰਿਹਾ ਹੈ। ਇਹਦੇ ਬਾਰੇ ਵੀ ਆਪਾਂ ਚਰਚਾ ਕਰ ਚੁੱਕੇ ਹਾਂ ਕਿ ਜਿਹੜਾ ਭੁੱਖਿਆਂ ਭੁੱਖ ਨਾ ਉਤਰੇ, ਇਹ ਅੱਜ ਦੀ ਡੇਟ ਸਾਨੂੰ ਪਤਾ ਹੀ ਨਹੀਂ, ਅਸੀਂ ਬਸ ਭੱਜ ਰਹੇ ਹਾਂ, ਬਟ ਸਾਰੇ ਬੰਦੇ ਪਰੇਸ਼ਾਨ ਨੇ, ਸਾਰੇ ਬੰਦੇ ਦੁਖੀ ਨੇ, ਸਾਰੇ ਬੰਦੇ ਅੱਜ ਦੀ ਡੇਟ ਦੇ ਵਿੱਚ ਬਲ ਰਹੇ ਨੇ, ਹੈ ਨਾ। ਤੋ ਇਹ ਸਮਾਂ ਫੇਰ ਬਦਲੂਗਾ, ਆਉਣ ਵਾਲਾ ਸਮਾਂ ਇੱਕ ਤਰ੍ਹਾਂ ਦਾ ਨਹੀਂ ਰਹਿੰਦਾ, ਇਹ ਸਮਾਂ ਫੇਰ ਬਦਲੂਗਾ, ਕਿਉਂਕਿ ਜਿਵੇਂ ਜਿਵੇਂ ਰਿਅਲਾਈਜੇਸ਼ਨ ਹੋਊਗੀ ਸਾਨੂੰ, ਉਦੋਂ ਫਿਰ ਅਸੀਂ ਪਿੱਛੇ ਕਦਮ ਹੁਣ ਚੱਕਣਾ ਸ਼ੁਰੂ ਕਰਤਾ ਲੋਕਾਂ ਨੇ। ਜਿਵੇਂ ਲਗਜ਼ਰੀ ਦੀ ਆਪਾਂ ਗੱਲ ਕਰਦੇ ਹਾਂ, ਲਗਜ਼ਰੀ ਵਿਲਾਸਤਾ ਜਾਂ ਜਿਹੜੀ ਸ਼ਾਨੋ ਸ਼ੌਕਤ ਦੀਆਂ ਨਿਸ਼ਾਨੀਆਂ ਨੇ, ਜਿਹੜੀ ਚੀਜ਼ ਨੂੰ ਆਪਾਂ ਮੰਨਦੇ ਹਾਂ, ਇਹ ਵੀ ਸਮੇਂ ਨਾਲ ਬਦਲਦੀਆਂ ਰਹੀਆਂ। ਕਿਸੇ ਵੇਲੇ ਕਾਰ ਹੁੰਦੀ ਸੀ, ਫਿਰ ਟੈਲੀਫੋਨ ਹੋ ਗਿਆ, ਫਿਰ ਕੰਪਿਊਟਰ ਹੋ ਗਿਆ, ਲੇਕਿਨ ਅੱਜ ਦੀ ਡੇਟ ਦੇ ਵਿੱਚ ਜਿਹੜੀ ਲਗਜ਼ਰੀ ਹੈ ਉਹ ਸਿੰਪਲੀਸਿਟੀ ਹੈ। ਮਤਲਬ ਜੇ ਤੁਸੀਂ ਸਿੰਪਲ ਰਹਿ ਸਕਦੇ ਹੋ ਬਿਨਾਂ ਦਿਖਾਵੇ ਤੋਂ, ਇਹ ਲਗਜ਼ਰੀ ਹੈ ਇਹ ਅੱਜ ਦੀ ਡੇਟ ਦੇ ਵਿੱਚ। ਮਤਲਬ ਇਹ ਨਹੀਂ ਹੈ ਕਿ ਤੁਸੀਂ ਫਰਿੱਜ ਭਰ ਭਰ ਕੇ ਖਾਣਾ ਰੱਖਣਾ, ਜੇ ਤੁਸੀਂ ਆਪਣਾ ਉਗਾਉਣਾ ਜਾਣਦੇ ਹੋ, ਆਪਣਾ ਬਣਾਉਣਾ ਜਾਣਦੇ ਹੋ ਤੇ ਕਿਸ ਤਰ੍ਹਾਂ ਖਾਣਾ ਇਹ ਜਾਣਦੇ ਹੋ, ਇਹ ਲਗਜ਼ਰੀ ਅੱਜ ਦੀ ਡੇਟ ਦੇ ਵਿੱਚ। ਤਾਂ ਲੋਕ ਪਿੱਛੇ ਨੂੰ ਮੁੜੇ ਨੇ, ਤਾਂ ਸਮਾਂ ਉਵੇਂ ਹੀ ਹੌਲੀ ਹੌਲੀ ਪਿੱਛੇ ਨੂੰ ਜਾਊਗਾ, ਦੁਬਾਰਾ ਫੇਰ ਉਵੇਂ ਹੀ ਚੱਲਣਗੀਆਂ। ਆਉਣ ਵਾਲੀਆਂ ਇੱਕ ਦੋ ਜਨਰੇਸ਼ਨਸ ਤੋਂ ਬਾਅਦ ਆਪਾਂ ਦੇਖਾਂਗੇ ਕਿ ਚੀਜ਼ ਚੀਜ਼ਾਂ ਨੂੰ ਮੋੜਾ ਹੁਣ ਪੈਣਾ ਸ਼ੁਰੂ ਹੋ ਗਿਆ ਤਾਂ ਉਧਰ ਨੂੰ ਜਾਊਗਾ। ਇਹ ਨਾ ਸਮਝਣਾ ਕਿ ਆਪਾਂ ਸਿਰਫ ਮਾਈਂਡ ਦੀ ਉਹ ਗੱਲ ਕਰੀ ਜਾਵਾਂਗੇ। ਅਗਲੀ ਵੀਡੀਓ ਤੋਂ ਆਪਾਂ ਸ਼ੁਰੂ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਉਗਾਉਣਾ, ਕਿਸ ਤਰ੍ਹਾਂ ਛੋਟੇ ਜਾਂ ਵੱਡੇ ਪੱਧਰ ਦੇ ਉੱਤੇ ਪ੍ਰੈਕਟੀਕਲੀ ਤੁਹਾਨੂੰ ਉਗਾ ਕੇ ਦਿਖਾਊਂਗਾ ਔਰ ਬਣਾਉਣਾ ਕਿਸ ਤਰ੍ਹਾਂ, ਉਹਦੇ ਵਿੱਚ ਹਵਾ ਦਾ, ਤੇਲ ਦਾ, ਹਰ ਚੀਜ਼ ਦਾ ਰੋਲ ਕੀ ਹੈ, ਟੇਸਟ ਦਾ ਰੋਲ ਕੀ ਹੈ। ਟੇਸਟ ਸਾਡੇ ਸਮੇਂ ਦੇ ਨਾਲ ਬਦਲ ਗਏ। ਪੁਰਾਤਨ ਟੇਸਟ ਅੱਜ ਸ਼ਾਇਦ ਸਾਨੂੰ ਉਸ ਤਰ੍ਹਾਂ ਦੇ ਨਹੀਂ ਲੱਗਦੇ ਜਿਹੇ ਜਿਹੇ ਅੱਜ ਦੇ ਸਮੇਂ ਦੇ ਟੇਸਟ ਨੇ, ਪਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਪੁਰਾਤਨ ਸਮੇਂ ਦੇ ਟੇਸਟ ਨੂੰ ਦੇ ਵਿੱਚ ਨਿਊਟ੍ਰੀਸ਼ਨ ਵੈਲਿਊਜ਼ ਨੂੰ ਬਿਨਾਂ ਚੇਂਜ ਕੀਤੇ, ਹਰ ਚੀਜ਼ਾਂ ਨੂੰ ਚੇਂਜ ਕਰਕੇ ਉਹਨੂੰ ਅਜੋਕੀ ਟੇਸਟ ਦੇ ਮੁਤਾਬਕ ਵੀ ਉਹਨੂੰ ਬਣਾ ਲਿਆ ਜਾਵੇ। ਤੇ ਤੀਸਰਾ, ਆਪਾਂ ਖਾਣਾ ਕਿਵੇਂ ਹੈ, ਇਹਦੇ ਤੇ ਵੀ ਚਰਚਾ ਕਰਾਂਗੇ। ਅੱਜ ਦਾ ਵਿਸ਼ਾ ਜਿਹੜਾ ਹੈਗਾ ਕਿ ਆਪਾਂ ਇਹ ਸਮਝੀਏ ਕਿ ਜਿਹੜੀ ਤੁਹਾਡੀ ਨੈਤਿਕਤਾ ਹੈ, ਮੋਰਲਸ ਨੇ, ਉਹ ਕੀ ਨੇ ਤੇ ਐਥਿਕਸ ਕੀ ਨੇ। ਇਹ ਦੋਨਾਂ ਚੀਜ਼ਾਂ ਦੇ ਵਿੱਚ ਭੇਦ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਤੁਸੀਂ ਇਸ ਤਰ੍ਹਾਂ ਸਮਝੋ ਕਿ ਇੱਕ ਬੰਦਾ ਕੋਈ ਨੌਕਰੀ ਕਰਦਾ ਕਿਸੇ ਵੱਡੇ ਹਸਪਤਾਲ ਦੇ ਵਿੱਚ, ਉਹਨੂੰ ਡੇਢ ਦੋ ਲੱਖ ਰੁਪਈਆ ਸੈਲਰੀ ਮਿਲਦੀ ਹੈ ਇਸ ਗੱਲ ਦੀ ਕਿ ਤੂੰ ਗਾਹਕ ਲੈ ਕੇ ਆਣੇ ਨੇ। ਹੁਣ ਉਹਨਾਂ ਦੇ ਗਾਹਕ ਕੌਣ ਨੇ? ਉਹਨਾਂ ਦੇ ਗਾਹਕ ਨੇ ਮਰੀਜ਼। ਤੇ ਫਿਰ ਉਹਨੇ ਆਪਣੇ ਗਾਹਕ ਨੂੰ ਵੱਧ ਤੋਂ ਵੱਧ ਰੇਟ ਦੇ ਉੱਤੇ ਚੀਜ਼ ਵੀ ਵੇਚਣੀ ਹੈ। ਇਹ ਇਹ ਇਸ ਚੀਜ਼ ਦੇ ਉਹਨੂੰ ਪੈਸੇ ਮਿਲਦੇ ਨੇ। ਤਾਂ ਮੰਨ ਲਓ ਕੋਈ ਇੱਕ ਗਰੀਬ ਬੰਦਾ ਉਹਦੇ ਕੋਲ ਆ ਗਿਆ ਜਿਹਦਾ ਕੋਈ ਬਹੁਤ ਪਿਆਰਾ ਇਸ ਵੇਲੇ ਬਹੁਤ ਜ਼ਿਆਦਾ ਬਿਮਾਰ ਹੈ, ਉਹਦੇ ਮਾਂ-ਬਾਪ ਹੋ ਸਕਦੇ ਨੇ, ਭੈਣ ਭਰਾ ਹੋ ਸਕਦੇ ਨੇ, ਬੱਚੇ ਹੋ ਸਕਦੇ ਨੇ। ਉਹ ਜਦੋਂ ਉਸ ਹਸਪਤਾਲ ਦੇ ਵਿੱਚ ਆਇਆ, ਉਹ ਕਾਉਂਸਲਰ ਦੇ ਨਾਲ ਮਿਲਿਆ, ਤਾਂ ਉਹ ਉਹਨੂੰ ਜਦੋਂ ਉਹਨੇ ਦੱਸਿਆ ਤਾਂ ਕਾਉਂਸਲਰ ਜਿਹੜਾ ਹੋਣਾ, ਜਿਹੜਾ ਡੇਢ ਦੋ ਤਿੰਨ ਲੱਖ ਰੁਪਈਆ ਸੈਲਰੀ ਲੈ ਰਿਹਾ ਉੱਥੋਂ, ਤਨਖਾਹ ਲੈ ਰਿਹਾ, ਉਹ ਉਹਨੇ ਇਸ ਬੰਦੇ ਨੂੰ ਪਹਿਲਾਂ ਤਾਂ ਡਰਾਉਣਾ ਚੰਗੀ ਤਰ੍ਹਾਂ, ਕਿਉਂਕਿ ਮਿਜ਼ਰੀਜ਼ ਤੋਂ ਕਮਾਉਂਦੇ ਹੈ ਲੋਕ ਨਾ। ਜਦੋਂ ਕਿਸੇ ਨੂੰ ਕੋਈ ਡਰੂਗਾ ਤਾਂ ਹੀ ਪੈਸੇ ਕੱਢੂਗਾ ਜੇਬ ਦੇ ਵਿੱਚੋਂ। ਤਾਂ ਉਹਨੂੰ ਡਰਾਉਣਾ ਪੂਰਾ ਦਾ ਪੂਰਾ ਵੀ ਇਹਦਾ ਇਲਾਜ ਵੀ ਕਿਤੇ ਹੋਰ ਨਹੀਂ ਹੋ ਸਕਦਾ, ਸਿਰਫ ਸਾਡੇ ਹਸਪਤਾਲ 'ਚ ਹੀ ਹੋਊਗਾ ਔਰ ਇਹਦੇ ਮਤਲਬ ਛੇ ਸੱਤ ਲੱਖ ਰੁਪਈਏ ਜਾਂ ਬਹੁਤ ਸਾਰੇ ਪੈਸੇ ਲੱਗਣਗੇ, ਜੇ ਤੂੰ ਕਿਤੇ ਹੋਰ ਚਲਾ ਗਿਆ ਤੇ ਤੇਰਾ ਕੋਈ ਇਲਾਜ ਇਹਦਾ ਪੋਸੀਬਲ ਨਹੀਂ ਹੈਗਾ। ਇਹ ਉਹਨੇ ਉਹਨੂੰ ਕਹਿਣਾ ਹੈ, ਉਸ ਤਰ੍ਹਾਂ ਉਹਨੂੰ ਟਿਕਾਣਾ ਹੈ, ਉਸ ਤਰ੍ਹਾਂ ਉਹਨੂੰ ਗਾਹਕ ਬਣਾਉਣਾ ਤੇ ਆਪਣੇ ਜੌਬ ਨੂੰ ਜਸਟਿਸ ਕਰਨਾ ਉਹਨੇ, ਹੈ ਨਾ। ਲੇਕਿਨ ਅੰਦਰੋਂ ਕਿਤੇ ਉਹਨੂੰ ਪਤਾ, ਅੰਦਰੋਂ ਉਹਨੂੰ ਕਿਤੇ ਪਤਾ ਕਿ ਵੀ ਨਾਲ ਲੱਗਵੇਂ ਹਸਪਤਾਲ ਜਾਂ ਦੋ ਹਸਪਤਾਲ ਛੱਡ ਕੇ ਉਹ ਸਾਡੇ ਤੋਂ ਘੱਟ ਪੈਸੇ ਦੇ ਵਿੱਚ ਔਰ ਸਾਡੇ ਤੋਂ ਘੱਟ ਉਲਝਾਏ ਇਮਾਨਦਾਰੀ ਨਾਲ ਇਹਨੂੰ ਠੀਕ ਕਰ ਸਕਦਾ, ਪਰ ਉਹ ਹਸਪਤਾਲ ਜ਼ਿਆਦਾ ਚੱਲਦਾ ਨਹੀਂ ਹੈ, ਜ਼ਿਆਦਾ ਵੱਡਾ ਨਹੀਂ ਹੈ। ਤਾਂ ਹੁਣ ਇਹ ਦਵੰਦ ਦੇ ਵਿੱਚ ਫਸ ਗਿਆ। ਮੋਰੈਲਿਟੀ ਕੀ ਹੈ? ਮੋਰੈਲਿਟੀ, ਨੈਤਿਕਤਾ ਇਹ ਹੈ ਕਿ ਉਹਨੂੰ ਦੱਸ ਦੇਵੇ ਕਿ ਤੂੰ ਨਾਲ ਵਾਲੇ ਹਸਪਤਾਲ 'ਚ ਚਲਾ ਜਾ, ਤੇਰੇ ਪੈਸੇ ਵੀ ਬਚ ਜਾਣਗੇ, ਤੇਰਾ ਮਰੀਜ਼ ਵੀ ਬਚ ਜਾਊਗਾ, ਤੂੰ ਕਿਸੇ ਚੱਕਰ ਦੇ ਵਿੱਚ ਨਾ ਪੈ। ਲੇਕਿਨ ਐਥਿਕਸ ਕੀ ਨੇ? ਸਿਧਾਂਤ ਕੀ ਕਹਿੰਦਾ? ਸਿਧਾਂਤ ਇਹ ਕਹਿੰਦਾ ਹੈ ਕਿ ਤੂੰ ਇੱਥੋਂ ਤਨਖਾਹ ਲੈਣਾ, ਤੇ ਤੇਰਾ ਇਹ ਫਰਜ਼ ਹੈ ਕਿ ਤੂੰ ਆਪਣੀ ਤਨਖਾਹ ਦੇ ਇਵਜ਼ ਦੇ ਵਿੱਚ ਇਹਨਾਂ ਨੂੰ ਇਮਾਨਦਾਰੀ ਦੇ ਨਾਲ ਕੰਮ ਕਰਕੇ ਦੇਵੇਂ। ਇਹ ਹੈ ਨੈਤਿਕਤਾ ਤੇ ਸਿਧਾਂਤ। ਆਪਾਂ ਹੋਰ ਇੱਕ ਐਗਜ਼ਾਮਪਲ ਨਾਲ ਜੇ ਸਮਝਣ ਦੀ ਕੋਸ਼ਿਸ਼ ਕਰੀਏ, ਇੱਕ ਵਕੀਲ ਹੈ, ਉਹਨੇ ਖੂਬ ਸਾਰੇ ਪੈਸੇ ਆਪਣੇ ਕਲਾਇੰਟ ਤੋਂ ਲਏ ਨੇ ਔਰ ਉਹ ਕਿਸ ਚੀਜ਼ ਦੇ ਲਏ ਨੇ? ਕਿਉਂਕਿ ਉਹਦੇ ਕਲਾਇੰਟ ਨੇ ਕਤਲ ਕੀਤਾ ਜਾਂ ਉਹਨੇ ਰੇਪ ਕੀਤਾ ਔਰ ਇਹਨੂੰ ਵਕੀਲ ਨੂੰ ਪਤਾ ਕਿ ਵੀ ਇਹਨੇ ਉਹ ਕੀਤਾ, ਠੀਕ ਹੈ, ਪਰ ਉਹਨੇ ਉਹਨੇ ਜਿਹੜੇ ਉਹਦੇ ਤੋਂ ਪੈਸੇ ਲਏ ਨੇ, ਜਿਹੜੀ ਉਹਦੀ ਫੀਸ ਲਈ ਆ, ਉਹਨੂੰ ਬਚਾਉਣ ਵਾਸਤੇ ਲਏ ਨੇ। ਤੋ ਨੈਤਿਕਤਾ ਤਾਂ ਇਹ ਕਹਿੰਦੀ ਹੈ ਕਿ ਉਹਨੂੰ ਫਸਾ ਦੇਵੇ ਉਹ ਜਾਂ ਉਹਦਾ ਕੇਸ ਹੀ ਨਾ ਲਵੇ, ਲੇਕਿਨ ਸਿਧਾਂਤ ਐਥਿਕਸ ਕੀ ਕਹਿੰਦੇ ਨੇ, ਉਸ ਜੌਬ ਦੇ, ਉਸ ਪ੍ਰੋਫੈਸ਼ਨ ਦੇ ਐਥਿਕਸ ਕੀ ਕਹਿੰਦੇ ਨੇ ਕਿ ਉਹ ਉਹਦੇ ਵਾਸਤੇ ਜੀ ਜਾਨ ਲਾ ਕੇ ਲੜੇ ਔਰ ਉਹਨੂੰ ਉਸ ਕੇਸ ਦੇ ਵਿੱਚੋਂ ਬਾਇੱਜ਼ਤ ਬਰੀ ਕਰਾਵੇ। ਉਹਦੇ ਵਾਸਤੇ ਉਹਨੂੰ ਕਿਸੇ ਨੂੰ ਰਿਸ਼ਵਤ ਦੇਣੀ ਪੈਂਦੀ ਹੈ, ਜੱਜ ਨਾਲ ਸੈਟਿੰਗ ਕਰਨੀ ਪੈਂਦੀ ਹੈ, ਕੀ ਕਰਨੀ ਪੈਂਦੀ ਹੈ, ਉਹ ਸਭ ਕੁਝ ਕਰੂਗਾ। ਤੋ ਮੋਰੈਲਿਟੀ ਔਰ ਐਥਿਕਸ, ਇਹ ਦੋਨੋਂ ਚੀਜ਼ਾਂ ਦੇ ਵਿੱਚ ਉਲਝ ਗਏ ਆਪਾਂ ਸਾਰੇ ਦੇ ਸਾਰੇ। ਪਰ ਜੀਵਨ ਦਾ ਨਾ ਬਹੁਤ ਕਠੋਰ ਸੱਚਾਈਆਂ ਨੇ, ਬਹੁਤ ਕੌੜੀਆਂ ਸੱਚਾਈਆਂ ਨੇ, ਜਿਨ੍ਹਾਂ ਨੂੰ ਅਸੀਂ ਮੰਨਣਾ ਬਹੁਤ ਮੁਸ਼ਕਲ ਹੈ। ਉਹਨਾਂ ਚੀਜ਼ਾਂ ਨੂੰ ਵੱਡੀਆਂ ਗੱਲਾਂ ਕਰਨੀਆਂ ਆਸਾਨ ਨੇ, ਲੇਕਿਨ ਕਿਆ ਇਹ ਰਾਹ ਦੇ ਉੱਤੇ ਚੱਲਿਆ ਜਾਣਾ ਚਾਹੀਦਾ, ਚੱਲਿਆ ਜਾ ਸਕਦਾ? ਮੋਰੈਲਿਟੀ ਔਰ ਐਥਿਕਸ ਦੇ ਵਿੱਚੋਂ ਕੀ ਚੂਜ਼ ਕਰੋਗੇ ਤੁਸੀਂ? ਇਹ ਸਵਾਲ ਮੈਂ ਤੁਹਾਡੇ ਕੋਲ ਛੱਡਦਾ। ਮੈਂ ਇਸ ਚੀਜ਼ ਦਾ ਜਵਾਬ, ਇਹਦੇ ਵਿੱਚ ਕਿਵੇਂ ਅਸੀਂ ਲੰਘ ਸਕਦੇ ਹਾਂ, ਉਹਦਾ ਜਵਾਬ ਰਾਖਵਾਂ ਰੱਖਦਾ ਅਗਲੀ ਕਿਸੇ ਵੀਡੀਓ ਦੇ ਵਿੱਚ ਚਰਚਾ ਕਰਨ ਬਾਰੇ। ਪਰ ਮੈਂ ਚਾਹੂੰਗਾ ਕਿ ਤੁਸੀਂ, ਜਿਹੜੀ ਮੇਰੀ ਇੰਨੀ ਇੰਟੈਲੀਜੈਂਟ ਆਡੀਅੰਸ ਹੈ, ਇੰਨੇ ਸਿਆਣੇ ਬੰਦੇ ਤੁਸੀਂ ਸਾਰੇ ਇਸ ਚੀਜ਼ ਨੂੰ ਸੁਣ ਰਹੇ ਹੋ, ਇਹਦੇ ਵਿੱਚ ਮਤਲਬ ਹੁਣ ਐਥਿਕਸ ਐਥਿਕਸ ਵਾਲਾ ਜਵਾਬ ਨਹੀਂ ਮੈਨੂੰ ਚਾਹੀਦਾ ਕਿ ਹਾਂ ਜੀ ਮੋਰੈਲਿਟੀ ਹੋਣੀ ਚਾਹੀਦੀ, ਭੁੱਖਾ ਮਰ ਜੂਗਾ ਉਹ। ਤੋ ਜੇ ਮੰਨ ਲਓ ਇੱਕ ਬੰਦਾ ਵਪਾਰ ਕਰਦਾ, ਅੱਜ ਦੀ ਡੇਟ ਦੇ ਵਿੱਚ ਆਪਾਂ ਕਹਿੰਦੇ ਇੱਕ ਬੰਦਾ ਵਪਾਰ ਕਰਦਾ, ਉਹ ਵਪਾਰੀ ਬਹੁਤ ਵੱਡਾ ਵਪਾਰੀ ਹੈ, ਉਹਨੂੰ ਸਰਕਾਰ ਨੇ ਕਰੋੜਾਂ ਰੁਪਏ ਗ੍ਰਾਂਟ ਦੇ ਰੱਖੀ ਹੈ, ਉਹ ਘਾਟੇ ਦੇ ਉੱਤੇ ਵਪਾਰ ਕਰ ਰਿਹਾ। ਇੱਕ ਬੰਦਾ ਛੋਟੇ ਪੱਧਰ ਦੇ ਉੱਤੇ ਵਪਾਰ ਕਰਦਾ, ਉਹਦਾ ਆਪਸ ਦੇ ਵਿੱਚ ਕੰਪੀਟੀਸ਼ਨ ਉਹ ਕਿਵੇਂ ਹੋਵੇ, ਉਹ ਕਿਵੇਂ ਐਸਟੈਬਲਿਸ਼ ਹੋਵੇ, ਇਹਦੇ ਤੇ ਵੀ ਆਪਾਂ ਗੱਲ ਕਰਾਂਗੇ ਵੀ ਛੋਟੇ ਵਪਾਰ ਤੋਂ ਵੱਡੇ ਤੇ ਆਪਾਂ ਕਿਵੇਂ ਜਾ ਸਕਦੇ ਹਾਂ, ਐਥਿਕਸ ਔਰ ਮੋਰੈਲਿਟੀ ਦਾ ਬੈਲੈਂਸ ਕਿਵੇਂ ਰੱਖ ਸਕਦੇ ਹਾਂ। ਇੱਕ ਜੇ ਵਪਾਰੀ ਹੈ, ਮੰਨ ਲਓ ਦਸ ਰੁਪਏ ਦੀ ਚੱਪਲ ਲੈ ਕੇ ਆਂਦਾ, ਇਮਾਨਦਾਰੀ ਨਾਲ ਗਿਆਰਾਂ ਰੁਪਏ ਦੀ ਵੇਚਣੀ ਚਾਹੁੰਦਾ, ਦਸ ਰੁਪਏ ਪ੍ਰੋਫਿਟ। ਜਿਹੜਾ ਉਹਦਾ ਨਾਲ ਵਾਲਾ ਦੁਕਾਨਦਾਰ ਹੈ, ਉਹ ਮੰਨ ਲਓ ਟੈਕਸ ਦੀ ਚੋਰੀ ਕਰਦਾ ਅੱਧੀ, ਠੀਕ ਹੈ, ਔਰ ਇੱਕ ਟਰੱਕ ਦੇ ਵਿੱਚ ਜੇ ਦਸ ਟਨ ਮਾਲ ਆਂਦਾ, ਉਹ 'ਚ ਪੈਂਤੀ ਟਨ ਪਾ ਲੈਂਦਾ, ਜਾਂ ਹੋਰ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਠੱਗੀਆਂ ਕਰਦਾ, ਜਿਹਨੂੰ ਠੱਗੀ ਕਹੋ ਜਾਂ ਐਥਿਕਸ ਕਹਿ ਲਓ, ਉਹ ਐਥਿਕਸ ਬਣ ਗਏ ਉਹਦੇ। ਤੋ ਜਦ ਤੱਕ ਇਹ ਨਵਾਂ ਬੰਦਾ ਉਹ ਸਭ ਪਲੱਸ ਵਨ ਨਹੀਂ ਕਰੂਗਾ, ਉਦੋਂ ਤੱਕ ਉਹਦਾ ਕਾਰੋਬਾਰ ਨਹੀਂ ਚੱਲਦਾ। ਕਹਿਣ ਸੁਣਨ ਦੇ ਵਿੱਚ ਬਹੁਤ ਕੌੜੀਆਂ ਗੱਲਾਂ ਨੇ। ਇਸ ਸਿਨੈਰੀਓ ਦੇ ਵਿੱਚ ਅਸੀਂ ਰਹਿ ਰਹੇ ਹਾਂ। ਤੋ ਇਹਦੇ ਵਿੱਚ ਤੁਸੀਂ ਕਿਹੜੇ ਰਾਹ ਤੇ ਚੱਲ ਰਹੇ ਹੋ, ਕਿੰਨਾ ਕੁ ਕਿਹੜੇ ਰਾਹ ਤੇ ਚੱਲ ਰਹੇ ਹੋ ਤੇ ਇਹਦੇ ਵਿੱਚ ਕਿਵੇਂ ਚੱਲਿਆ ਜਾਣਾ ਚਾਹੀਦਾ, ਇਹਦੇ ਸੁਝਾਅ ਤੁਹਾਨੂੰ ਤੁਹਾਡੇ ਮੈਨੂੰ ਕਮੈਂਟ ਬਾਕਸ ਦੇ ਵਿੱਚ ਚਾਹੀਦੇ ਨੇ। ਇਹਦੇ ਮੇਰੇ ਇਹਦੇ ਬਾਰੇ ਕੀ ਵਿਚਾਰ ਨੇ ਉਹ ਹਾਲੇ ਮੈਂ ਰਾਖਵੇਂ ਰੱਖਦਾ, ਕਿਉਂਕਿ ਜੇ ਮੈਂ ਆਪਣੀ ਗੱਲ ਪਹਿਲਾਂ ਕਰ ਦੂੰਗਾ ਤਾਂ ਉਹ ਉਹੀ ਉਹ ਉਹਦੇ ਆਸ-ਪਾਸ ਹੀ ਗੱਲਾਂ ਘੁੰਮਦੀਆਂ ਰਹਿਣਗੀਆਂ। ਇਮਾਨਦਾਰੀ ਨਾਲ ਇਮਾਨਦਾਰੀ ਨਾਲ ਕਿਉਂਕਿ ਆਉਣ ਵਾਲੀ ਜਨਰੇਸ਼ਨ ਜਿਹੜੀ ਹੈ ਸਾਡੀ ਬੱਚਿਆਂ, ਉਹਨਾਂ ਨੂੰ ਰਾਹ ਅਸੀਂ ਦਿਖਾਣਾ, ਉਹਨਾਂ ਨੂੰ ਸਿਰਫ ਇਹ ਕਹਿਣ ਨਾਲ ਨਹੀਂ ਸਰਨਾ ਕਿ ਸੱਚ ਬੋਲੋ, ਚੋਰੀ ਨਾ ਕਰੋ, ਠੱਗੀ ਨਾ, ਇਹ ਤਾਂ ਸਭ ਨੂੰ ਪਤਾ, ਪਰ ਕੀ ਕਰੋ, ਕਿਸ ਤਰ੍ਹਾਂ ਕਰੋ, ਕਿਵੇਂ ਇਹ ਜੀਵਨ ਦੇ ਵਿੱਚ ਤੁਸੀਂ ਅੱਗੇ ਵੱਧ ਸਕਦੇ ਹੋ ਔਰ ਕਿਵੇਂ ਤੁਸੀਂ ਤੁਹਾਨੂੰ ਪਛਤਾਵਾ ਨਹੀਂ ਹੋਊਗਾ, ਤੁਹਾਨੂੰ ਦੁੱਖ ਨਹੀਂ ਹੋਊਗਾ, ਤੁਹਾਨੂੰ ਇੱਕ ਵਧੀਆ ਮਤਲਬ ਹੈਪੀਨੈਸ ਵਾਲੀ ਲਾਈਫ ਤੁਸੀਂ ਜੀ ਸਕਦੇ ਹੋ। ਇਹ ਗੁਰਦੁਆਰੇ, ਮੰਦਰ, ਮਸਜਿਦਾਂ, ਦਰਗਾਹ ਦੇ ਵਿੱਚ ਇੰਨੀਆਂ ਭੀੜਾਂ ਲੱਗਣ ਲੱਗ ਗਈਆਂ ਜਿਹਦਾ ਕੋਈ ਹਿਸਾਬ ਨਹੀਂ ਹੈ। ਪਹਿਲਾਂ ਮੈਨੂੰ ਯਾਦ ਹੈ ਅਸੀਂ ਗੁਰਦੁਆਰੇ ਜਾਂਦੇ ਸੀਗੇ, ਝਟਪਟ ਮੱਥਾ ਟੇਕ ਕੇ ਮੁੜ ਜਾਂਦੇ ਸੀਗੇ। ਅੱਜ ਦੀ ਡੇਟ ਦੇ ਵਿੱਚ ਜਿਵੇਂ ਜਿਵੇਂ ਕਿਉਂਕਿ ਲੋਕ ਉਲਝਦੇ ਜਾ ਰਹੇ ਨੇ, ਉਹਨਾਂ ਨੂੰ ਲੱਗ ਰਿਹਾ ਵੀ ਚਾਹੁੰਦੇ ਨਾ ਚਾਹੁੰਦੇ ਸਾਨੂੰ ਕੁਝ ਗਲਤ ਕਰਨਾ ਪੈ ਰਿਹਾ, ਸ਼ਾਇਦ ਉਹਦੀ ਮਾਫੀ ਲੈਣ ਵਾਸਤੇ ਇੰਨਾ ਸਾਰਾ ਕੁਝ ਹੋ ਗਿਆ, ਜਾਂ ਜ਼ਰੂਰਤਾਂ ਇੰਨਾ ਇੰਨੀਆਂ ਵੱਧ ਗਈਆਂ, ਜਾਂ ਭੈ ਇੰਨਾ ਵੱਧ ਗਿਆ, ਕਿਉਂਕਿ ਅਸੀਂ ਭੈ ਭੀਤ ਮੰਗਤੇ ਹਾਂ। ਬਾਬੇ ਨਾਨਕ ਨੇ ਕਿਹਾ ਨਿਰਭਉ ਤੇ ਨਿਰਵੈਰ। ਨਿਰਭਉ ਮਤਲਬ ਕਿਸੇ ਚੀਜ਼ ਦਾ ਭੈ ਨਹੀਂ। ਉੱਥੇ ਤੋਂ ਅਸੀਂ ਥੋੜਾ ਵਿਖੜ ਗਏ ਤਾਂ ਹੀ ਐਡੇ ਜਿਹੜਾ ਇੰਨਾ ਸਾਰਾ ਕੁਝ ਸਾਡੇ ਆਲੇ ਪਾਸ ਆਸ-ਪਾਸ ਹੋ ਰਿਹਾ, ਇੰਨੀਆਂ ਜਿਹੜੀਆਂ ਬਿਮਾਰੀਆਂ ਹੋ ਰਹੀਆਂ, ਇੰਨੀ ਜਿਹੜੀ ਲੁੱਟ ਖੋਹ ਹੋ ਰਹੀ ਹੈ, ਇੰਨਾ ਸਾਰਾ ਕੁਝ ਹੋ ਰਿਹਾ। ਤੋ ਅੱਜ ਦਾ ਮੇਰਾ ਤੁਹਾਡੇ ਤੱਕ ਸਵਾਲ ਹੈ, ਤੁਹਾਡੇ ਤੱਕ ਬੇਨਤੀ ਹੈ, ਅਰਦਾਸ ਜੋਧੜੀ ਕਿ ਤੁਸੀਂ ਇਹਦੇ ਤੇ ਕਮੈਂਟ ਜ਼ਰੂਰ ਕਰਨਾ ਕਿ ਨੈਤਿਕਤਾ, ਮੋਰੈਲਿਟੀ ਔਰ ਸਿਧਾਂਤ ਐਥਿਕਸ ਦੇ ਵਿੱਚੋਂ ਕਿਹੜੇ ਰਾਹ ਤੇ ਕਿਵੇਂ ਚੱਲਿਆ ਜਾ ਸਕਦਾ। ਸਤਿ ਸ਼੍ਰੀ ਅਕਾਲ, ਫੇਰ ਮਿਲਾਂਗੇ, ਸਭ ਦਾ ਮੰਗਲ ਹੋਵੇ।